ਬਾਕੀ ਸਟੇਟ ਵਾਲਾ ਜਿੱਦਾਂ ਸਾਡੇ ਲਾਗੇ ਹਿਮਾਚਲ, ਹਰਿਆਣਾ, ਮੈਂ ਤਾਂ ਕੱਲ੍ਹ ਵੀ ਉਹਨਾਂ ਨੂੰ ਬੇਨਤੀ ਕਰੀ ਸੀ ਵੀ ਪੰਜਾਬ ਆ ਖੜਦਾ ਤੁਹਾਡੇ ਨਾਲ।
ਜੀ।
ਇਹ ਪਤਾ ਨਹੀਂ ਬਰਸਾਤ ਨੇ ਕਿੱਧਰ ਨੂੰ ਹੋ ਲੈਣਾ, ਰੱਬ ਦੇ ਰੁੱਖਾਂ ਦਾ ਨਹੀਂ ਪਤਾ ਕਿੱਧਰ ਨੂੰ ਵਹਿਣ ਹੋ ਜਾਣਾ ਦਰਿਆ ਦਾ।
ਕਿੱਧਰ ਨੂੰ ਜੀ ਹੂੰ
ਤੋ ਪੰਜਾਬੀ ਤਾਂ ਚਲੋ ਸਾਡੇ ਪਿੱਤਰ ਰਹੇ ਦਰਿਆਵਾਂ ਦੇ ਕੰਢੇ, ਅਸੀਂ ਹੜ੍ਹਾਂ ਦੀਆਂ ਮੁਸੀਬਤਾਂ ਝੱਲੀਆਂ।
ਜੀ।
ਤੇ ਜੇ ਅਸੀਂ ਦਲੇਰੀ ਦੀ ਗੱਲ ਕਰੀਏ ਤਾਂ ਜਦੋਂ ਸਾਰੀ ਫੌਜ ਰੁਕ ਜਾਂਦੀ ਸੀ ਅਟਕ ਦਰਿਆ ਦੇ ਚ ਚੜ੍ਹਿਆ ਹੁੰਦਾ ਸੀ ਪੂਰਾ ਜ਼ੋਰ ਤੇ, ਉਦੋਂ ਸ਼ੇਰੇ ਪੰਜਾਬ ਪਿੱਛੋਂ ਭਜਾ ਕੇ ਘੋੜੀ ਪਾਰ ਕਰ ਜਾਂਦਾ ਸੀ।
ਜੀ।
ਤੋ ਉਸ ਤਰ੍ਹਾਂ ਦੇ ਹੌਸਲੇ ਤਾਂ ਸਾਨੂੰ ਰੱਖਣੇ ਪੈਣਗੇ। ਚਲੋ ਹੁਣ ਵਕਤ ਬਦਲ ਕੇ ਟਰੈਕਟਰ ਆ ਗਏ, ਤੇ ਜੇ ਟਰੈਕਟਰ ਵੀ ਦਸ ਫੁੱਟ ਪਾਣੀ ਜੇ ਅੱਠ ਫੁੱਟ ਚ ਬਾੜਦਾ ਕੋਈ, ਤੇ ਹੌਸਲਾ ਤਾਂ ਉਹੀ ਹੈ। ਉਹ ਵੱਖਰੀ ਗੱਲ ਹੈ ਕਿ ਸਾਡੇ ਕੋਲ ਰਣਜੀਤ ਸਿੰਘ ਵਾਲਾ ਰਾਜ ਨਹੀਂ, ਕਿਉਂਕਿ ਉਦੋਂ ਹੱਦਾਂ ਸਰਹੱਦਾਂ ਅਲੱਗ ਹੁੰਦੀਆਂ ਸੀ, ਉਦੋਂ ਸਿਸਟਮ ਸਿਰਫ ਜ਼ੋਰ ਤੇ ਬਾਹੂਬਲ ਨਾਲ ਜਿੱਤਿਆ ਜਾਂਦਾ ਸੀ।
ਉਹੀ ਹੈ, ਨਹੀਂ ਅਲੱਗ ਹੋ ਗਿਆ ਜੀ।
ਹੁਣ ਟੈਕਨੀਕ ਆ ਗਈ, ਹੁਣ ਤੇਰੀ ਮੇਰੀ ਜਿਹੜੀ ਦਲੇਰੀ ਉਹ ਕੰਮ ਕਈ ਵਾਰੀ ਨਹੀਂ ਕਰਦੀ, ਕਿਉਂਕਿ ਸਾਹਮਣੇ ਦੋ ਹਜ਼ਾਰ ਡਰੋਨ ਫਾਇਰਿੰਗ ਕਰਦਾ ਹੈ ਨਾ।
ਬਿਲਕੁਲ ਠੀਕ ਹੈ ਜੀ। ਜੀ।
ਤੋ ਹੁਣ ਸਾਨੂੰ ਬੌਧਿਕ ਤੌਰ ਤੇ ਰੌਸ਼ਨ ਹੋਣਾ ਪਊਗਾ। ਦੁਨੀਆ ਨੂੰ ਜਿੱਤਣ ਦਾ ਵਿਸ਼ਾ ਦਿਮਾਗ ਸਭ ਤੋਂ ਵੱਡਾ।